ਸੰਗਤ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਮੰਜੀ ਸਾਹਿਬ ਆਲੋ ਅਰਖ, ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਅਸਥੀਆਂ ਬੜੇ ਹੀ ਪਿਆਰ, ਅਦਬ, ਸਤਿਕਾਰ ਨਾਲ ਸੰਭਾਲ ਕੇ ਰੱਖੀਆਂ ਹੋਈਆਂ ਹਨ। ਆਓ ਦਰਸ਼ਨ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ। ਜਿਵੇਂ ਕਿ ਆਪ ਜੀ ਦਰਸ਼ਨ ਕਰ ਰਹੇ ਹੋ, ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹਨ ਅਤੇ ਖੱਬੇ ਪਾਸੇ ਮਾਤਾ ਗੁਜਰ ਕੌਰ ਜੀ ਅਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਵਿੱਤਰ ਸਰੂਪ ਪਏ ਹੋਏ ਹਨ ਤੇ ਸੱਜੇ ਪਾਸੇ ਜਿਹੜਾ ਇਹ ਸ਼ੀਸ਼ਾ ਬਣਿਆ ਹੋਇਆ ਹੈ, ਇਸ ਬਕਸੇ ਦੇ ਵਿੱਚ ਇੱਕ ਪੱਥਰਨੁਮਾ ਸਿੱਲ ਪਈ ਹੋਈ ਹੈ, ਜਿਸ ਦੇ ਉੱਪਰ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਨਿਸ਼ਾਨ ਸਾਫ਼ ਵਿਖਾਈ ਦਿੰਦੇ ਹਨ। ਇਹ ਪਿੰਡ ਨਾਭਾ ਤੋਂ ਭਵਾਨੀਗੜ੍ਹ ਰੋਡ ਤੇ ਸਥਿਤ ਹੈ। ਮੇਨ ਰੋਡ ਤੋਂ ਕੁਝ ਕੁ ਕਰਮਾਂ ਦੀ ਦੂਰੀ ਤੇ ਇਹ ਪਵਿੱਤਰ ਗੁਰੂ ਘਰ ਉਸਰਿਆ ਹੋਇਆ ਹੈ। ਇਸ ਅਸਥਾਨ ਤੇ ਜਦੋਂ ਪੁਰਾਣੀ ਇਮਾਰਤ ਨੂੰ ਉਸ ਦਾ ਮਲਬਾ ਹਟਾਇਆ ਜਾ ਰਿਹਾ ਸੀ, ਜਿਹੜੀ ਕਿ ਕਾਫੀ ਖਸਤਾ ਹਾਲਤ ਵਿੱਚ ਸੀ, ਤਾਂ ਉਸ ਦੇ ਦੌਰਾਨ ਹੀ ਖੁਦਾਈ ਕਰਦੇ ਸਮੇਂ ਇੱਥੋਂ ਤਾਂਬੇ ਦੀ ਇੱਕ ਗਾਗਰ ਨਿਕਲੀ ਸੀ, ਜਿਹੜੀ ਕਾਫੀ ਖਰਾਬ ਸਥਿਤੀ ਦੇ ਵਿੱਚ ਸੀ। ਇਸ ਗਾਗਰ ਵਿੱਚ ਹੀ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀਆਂ ਅਸਥੀਆਂ ਸਨ। ਜਦੋਂ ਸੂਬਾ ਸਰਹੰਦ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰਵਾ ਦਿੱਤਾ, ਤਾਂ ਉਸ ਤੋਂ ਬਾਅਦ ਵਿੱਚ ਜਦੋਂ ਬਾਬਾ ਟੋਡਰਮਲ ਜੀ, ਜਿਨ੍ਹਾਂ ਨੇ 78,000 ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਉਹ ਥਾਂ ਖਰੀਦੀ ਸੀ ਚੌਧਰੀ ਅੱਤਾ ਖਾਂ ਤੋਂ, ਤਾਂ ਜਿਵੇਂ ਹੀ ਉੱਥੇ ਸੰਸਕਾਰ ਕਰਨ ਤੋਂ ਬਾਅਦ ਉਹਨਾਂ ਦੇ ਪਵਿੱਤਰ ਫੁੱਲ ਸਨ, ਜਿਨ੍ਹਾਂ ਨੂੰ ਬਾਬਾ ਟੋਡਰਮਲ ਜੀ ਨੇ ਬੜੇ ਅਦਬ ਸਤਿਕਾਰ ਨਾਲ ਸਰਹੰਦ ਤੋਂ ਅਮਲੋਹ ਭਾਦਸੋਂ ਤੇ ਅੱਗੋਂ ਨਾਭਾ, ਜਿਹੜਾ ਕਿ ਉਸ ਟਾਈਮ ਇੱਕ ਛੋਟਾ ਜਿਹਾ ਪਿੰਡ ਸੀ, ਇਸ ਏਰੀਏ ਦੇ ਵਿੱਚੋਂ ਲੰਘਦੇ ਹੋਏ ਬਾਬਾ ਟੋਡਰਮਲ ਜੀ ਆਪਣੇ ਪਿੰਡ ਕਾਕੜਾ ਤੋਂ ਥੋੜ੍ਹੀ ਦੂਰੀ ਤੇ ਖੇਤਾਂ ਦੇ ਵਿੱਚ ਆਣ ਠਹਿਰੇ, ਜਿੱਥੇ ਉਹਨਾਂ ਨੇ ਅਦਬ ਸਤਿਕਾਰ ਨਾਲ ਸਾਹਿਬਜ਼ਾਦਿਆਂ ਦੇ ਪਵਿੱਤਰ ਫੁੱਲਾਂ ਨੂੰ ਤਾਂਬੇ ਦੀ ਗਾਗਰ ਵਿੱਚ ਸੰਭਾਲਿਆ। ਜਿਸ ਵਕਤ ਕਾਰ ਸੇਵਾ ਵਾਲੇ ਬਾਬਾ ਜਗਤਾਰ ਸਿੰਘ ਜੀ, ਉਹਨਾਂ ਤੋਂ ਵਰਸਾਏ ਜਥੇਦਾਰ ਬਾਬਾ ਕਿਰਪਾਲ ਸਿੰਘ ਜੀ ਇਸ ਸਥਾਨ ਦੀ ਸੇਵਾ ਕਰਵਾ ਰਹੇ ਸਨ, ਤਾਂ ਇਸ ਅਸਥਾਨ ਤੋਂ ਹੇਠਾਂ ਧਰਤੀ ਦੇ ਵਿੱਚੋਂ 7-8 ਫੁੱਟ ਦੀ ਡੂੰਘਾਈ ਤੋਂ ਤਾਂਬੇ ਦੀ ਗਾਗਰ ਨਿਕਲੀ ਸੀ, ਜਿਸ ਦੇ ਵਿੱਚ ਪਵਿੱਤਰ ਫੁੱਲ ਸਨ, ਜਿਹੜੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਸ਼ਨ ਕੀਤੇ ਅਤੇ ਸੰਗਤਾਂ ਦੀ ਸਲਾਹ ਮਸ਼ਵਰੇ ਦੇ ਨਾਲ ਹੀ ਦੁਬਾਰਾ ਉਹਨਾਂ ਪਵਿੱਤਰ ਫੁੱਲਾਂ ਨੂੰ, ਉਸ ਗਾਗਰ ਨੂੰ ਗੁਰਦੁਆਰਾ ਮੰਜੀ ਸਾਹਿਬ, ਜਿੱਥੇ ਠੀਕ ਸਾਹਮਣੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੇਖ ਰਹੇ ਹੋ, ਇਸ ਅਸਥਾਨ ਦੇ ਅਗਲੇ ਪਾਸੇ ਹੇਠਾਂ ਜ਼ਮੀਨ ਦੇ ਵਿੱਚ ਉਵੇਂ ਜਿਵੇਂ ਹੀ ਦਬਾ ਦਿੱਤਾ ਗਿਆ ਸੀ। ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਇਸ ਅਸਥਾਨ ਤੇ ਆਉਂਦੀਆਂ ਹਨ। ਇੱਕ ਬੇਨਤੀ ਹੈ ਕਿ ਜਦੋਂ ਵੀ ਸੰਗਤ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਜਾਵੇ ਜਾਂ ਫਿਰ ਵਾਪਸ ਆਉਂਦੇ ਹੋਏ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਦੀਦਾਰੇ ਜ਼ਰੂਰ ਕਰੇ।